ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਭ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ, Ranjit Johal ਚੈਨਲ ਤੇ। ਲਓ ਜੀ, ਇਹ ਆਪਣੇ ਪਰਦੇ, ਲੈਂਥ ਇਹਨਾਂ ਦੀ ਕਾਫੀ ਸੀਗੀ ਲੰਬੀ ਇਸ ਲੰਬਾਈ ਨਾਲੋਂ, ਜਿੱਦਾਂ ਆਪਣੀ ਪਾਈਪ ਜਿਹੜਾ ਲੱਗਾ ਆ ਇਹ, ਤੇ ਤਾਂ ਕਰਕੇ ਫਿਰ ਆਪਾਂ ਫੋਲਡ ਹੀ ਕਰਾ ਲਏ, ਕਟਾਏ ਨਹੀਂ, ਵੀ ਚਲੋ ਹਵਾ ਹੁਵਾ ਦੇ ਨਾਲ ਇੱਦਾਂ ਚੱਕ ਜਿਹੇ ਨਾ ਹੋਣਗੇ ਪਰਦੇ। ਉੱਦਾਂ ਤਾਂ ਪਰਦੇ ਭਾਰੇ ਆ, ਫਿਰ ਵੀ ਮੈਂ ਫੋਲਡ ਕਰਾ ਲਏ ਵੀ ਜੇ ਧੋਤੇ ਤੇ ਸ਼ਰਿੰਕ ਵਗੈਰਾ ਹੋ ਗਏ, ਚਲੋ ਫਿਰ ਬੰਦਾ ਸੀਣ ਖੋਲ੍ਹ ਲੈਂਦਾ ਆ ਉਹਦੀ, ਜਿਹੜੀ ਫੋਲਡ ਕੀਤਾ ਆ ਜਿੱਥੋਂ ਪਰਦਾ। ਇੱਥੇ ਜੀ ਦੋ ਪਰਦੇ ਜਿਹੜੇ ਆਪਣੇ ਗੱਭੇ ਗਰਿੱਲ ਜਿੱਥੋਂ ਦੀ ਆਪਾਂ ਲੰਘਦੇ ਆ ਦਰਵਾਜ਼ੇ ਦੇ, ਉਹ ਠੀਕ ਕਰਦੀ ਸੀ ਮੈਂ। ਅਤੇ ਸੋਫਿਆਂ ਦੇ ਕਵਰ ਵਗੈਰਾ ਵੀ ਸੀ ਕੇ ਚੜ੍ਹਾ ਗਏ ਸੀਗੇ ਉਹ, ਅਤੇ ਇੱਥੇ ਆਪਾਂ ਪਰਦੇ ਚੜ੍ਹਾ ਦਿੱਤੇ। ਮੈਨੂੰ ਤਾਂ ਬਹੁਤ ਸੋਹਣੇ ਲੱਗੇ, ਲਾਈਟ ਆ ਕਲਰ, ਪਹਿਲਾਂ ਡਾਰਕ ਸੀਗਾ, ਹੁਣ ਲਾਈਟ ਜਿਹਾ ਕਲਰ ਲਿਆ ਆਪਾਂ। ਅਤੇ ਲਓ ਜੀ, ਇੱਧਰ ਦੇਖੋ, ਇਹ ਸੋਫਾ ਕਮ ਬੈੱਡ ਦੇ ਜਿਹੜੇ ਇਹ ਗੱਦੀਆਂ ਆ ਤਿੰਨ, ਇੱਕ ਗੱਦੇ ਵਾਂਗੂ ਜਿੱਦਾਂ ਵਿਛ ਜਾਂਦੀਆਂ, ਇਹਨਾਂ ਦੇ ਉੱਪਰ ਵੀ ਕੱਪੜਾ ਇੱਦਾਂ ਸਮਾ ਲਿਆ ਦਿਨੇ, ਫਿਰ ਜਦੋਂ ਆਪਾਂ ਇਕੱਠਾ ਕਰੀਦਾ ਇਹਨੂੰ, ਫਿਰ ਉਹ ਚੱਕ ਦਈਦਾ ਉੱਪਰੋਂ ਕਵਰ। ਆਹ ਜੀ ਸੋਫੇ ਵੀ ਕਵਰ ਹੋ ਗਏ, ਹੁਣ ਬਚ ਜਾਣਗੇ ਮਿੱਟੀ ਘੱਟੇ ਤੋਂ, ਨਹੀਂ ਤਾਂ ਬਹੁਤ ਗੰਦੇ ਹੁੰਦੇ ਸੀਗੇ ਆਪਣੇ। ਮੋਹਰ ਇੱਦਾਂ ਦਰਵਾਜ਼ਿਆਂ ਦੇ ਮੋਹਰ ਦੀ ਲੰਘਦੀ ਆ ਸੜਕ ਅਤੇ ਬਹੁਤ ਆਉਂਦਾ ਸੀ ਇੱਥੇ ਜੀ। ਹੁਣ ਅੱਜ ਦੀ ਦਿਨ ਦੀ ਵੀਡੀਓ ਵਿੱਚ ਥੋੜ੍ਹੀ ਜਿਹੀ ਲਈ ਆ ਕਲਿੱਪ। ਇਹ ਜੀ ਆਪਾਂ ਬਣਾਏ ਆ ਭਰਵੇਂ ਬੈਂਗਣ, ਘਰ ਦੇ ਸੀਗੇ, ਬਹੁਤ ਸੋਹਣੇ ਲੈ ਰਹੇ ਸੀ। ਮਿਰਚ ਮਸਾਲਾ ਵਿੱਚ ਬੈਂਗਣਾਂ ਨੂੰ ਕੱਟ ਜਿਹਾ ਲਾ ਕੇ ਅਤੇ ਉਹਦੇ ਵਿੱਚ ਮਿਰਚ ਮਸਾਲਾ ਅਤੇ ਹਲਦੀ, ਲੂਣ, ਇਹ ਚੀਜ਼ਾਂ ਵਿੱਚ ਆਪਾਂ ਇੱਦਾਂ ਕੱਟ ਲਾ ਕੇ ਭਰ ਦਿੱਤੀਆਂ ਸੀ। ਉੱਦਾਂ ਵੈਸੇ ਪਿਆਜ਼, ਅਦਰਕ, ਲਸਣ ਸਾਰਾ ਕੁਛ ਕਰ ਲਿਆ ਸੀ ਗ੍ਰੈਂਡ, ਅਤੇ ਉਹ ਆਪਾਂ ਪਾ ਦੇਵਾਂਗੇ ਤੜਕਾ ਲਾ ਕੇ, ਫਿਰ ਵਿੱਚ ਬੈਂਗਣ ਛੱਡਾਂਗੇ। ਇੱਥੇ ਧਾਰਾਂ ਕੱਢ ਲਿਆਂਦੀ ਸੀ, ਦੁੱਧ ਵਗੈਰਾ ਪਾ ਲਿਆ। ਹੁਣ ਲੱਗੇ ਜੇ ਆਪਾਂ ਤੜਕਾ ਲਾਉਣ। ਵੈਸੇ ਤਾਂ ਮੈਂ ਕੜਾਹੀ 'ਚ ਲਾਉਂਦੀ ਹੁੰਦੀ ਤੜਕਾ, ਅਤੇ ਅੱਜ ਆਪਾਂ ਪਤੀਲੇ 'ਚ ਤਾਂ ਬਣਾਉਣ ਲੱਗੇ ਕਿਉਂਕਿ ਮੈਂ ਇੱਕ ਦਿਨ ਦੇਖਿਆ ਸੀ ਕਿਸੇ ਨੇ ਇੱਥੇ ਸਾਡੇ ਗੁਆਂਢੀਆਂ ਨੇ ਬਣਾਏ ਸੀ, ਉਹਨਾਂ ਨੇ ਪਤੀਲੇ 'ਚ ਬਣਾਏ, ਬਹੁਤ ਛੇਤੀ ਬਣੇ, ਕਿਉਂਕਿ ਪਤੀਲਾ ਇਹਦੇ ਵਿੱਚ ਭਾਫ ਉੱਪਰੋਂ ਮੂੰਹ ਘੁੱਟਵਾਂ ਹੁੰਦਾ, ਭਾਫ ਜ਼ਿਆਦਾ ਰਹਿ ਜਾਂਦੀ ਵਿੱਚ। ਸਿਮ 'ਤੇ ਕਰਕੇ ਬਣਾਏ, ਬਹੁਤ ਛੇਤੀ ਬਣੇ ਉਹ। ਮੈਂ ਵੀ ਅੱਜ ਇੱਦਾਂ ਇੱਥੇ ਆਪਾਂ ਲੱਗ ਪਏ ਜੀ ਮਸਾਲਾ ਭਰਨ ਬਤਾਊਆਂ ਦੇ ਵਿੱਚ। ਅੱਜ ਤਾਂ ਗਰਮੀ ਨੇ ਜੀ ਵੱਟ ਕੱਢੇ ਪਏ, ਬਾਹਲੀ ਗਰਮੀ ਹੋਈ ਆ। ਪਹਿਲਾਂ ਦਿਨੇ ਕਿਸੇ ਦੇ ਜਾਣਾ ਸੀ, ਉੱਧਰ ਗਏ ਸੀ ਘਰੇ, ਉੱਥੋਂ ਆ ਕੇ ਫਿਰ ਰੈਸਟ ਕੀਤੀ ਅਤੇ ਫਿਰ ਚਾਹ ਪਾਣੀ ਦਾ ਕਰਕੇ ਅਤੇ ਧਾਰਾਂ ਡੋਕੇ ਕਰ ਲੈਂਦੇ। ਉਸ ਤੋਂ ਬਾਅਦ 'ਚ ਵੀਡੀਓ ਸ਼ੁਰੂ ਕੀਤੀ ਸੀ ਕੁਛ ਥੋੜ੍ਹੀ ਜਿਹੀ। ਕੱਲ੍ਹ ਦੀ ਆ ਕਲਿੱਪ, ਜਦੋਂ ਪਰਦੇ ਪੁਰਦੇ ਚੜ੍ਹਾ ਕੇ ਗਏ, ਮੈਂ ਉਹਨਾਂ ਦੀ ਤਾਂ ਨਹੀਂ ਵੀਡੀਓ ਬਣਾਈ, ਦੂਸਰੇ ਪਰਦੇ ਨਹੀਂ, ਸੋਫਿਆਂ ਦੇ ਕਵਰ ਪਰਦੇ ਤਾਂ ਮੈਂ ਆਪ ਹੀ ਚੜ੍ਹਾ ਲਏ ਸੀ।
ਉਹ ਵੀ ਆਪਾਂ ਪੀੜ੍ਹੇ ਸੈੱਟ 'ਤੇ ਵੀ ਬਾਹਰ ਸਮਾਇਆ ਆ। ਅਤੇ ਕਿਸੇ ਦਿਨ ਪ੍ਰੋਪਰ ਸਾਰੀ ਵੀਡੀਓ ਬਣਾਵਾਂਗੇ, ਤੁਹਾਨੂੰ ਦਿਖਾ ਦਿੱਤਾ ਜੀ। ਦੱਸਿਓ ਜੇ ਚੰਗਾ ਲੱਗਾ। ਸਾਰੇ ਭੈਣ ਭਰਾ ਵੀ ਵਧੀਆ ਲੱਗਦੇ ਆ ਸੋਫੇ ਕਵਰ ਕਰਨੇ ਚਾਹੀਦੇ ਸੀ ਨਾ, ਜ਼ਰੂਰੀ ਸੀ, ਕਿਉਂਕਿ ਗੰਦੇ ਬਹੁਤ ਹੁੰਦੇ ਸੀ। ਵੈਸੇ ਤਾਂ ਮੈਂ ਉਹਨਾਂ ਦੇ ਉੱਪਰ ਵਿਛਾਉਂਦੀ ਸੀ ਉਹਨਾਂ ਦੇ ਕਵਰ ਜਿਹੇ, ਪਰ ਉਹ ਫਿਰ ਵੀ ਇੱਦਾਂ ਸੈੱਟ ਨਹੀਂ ਸੀ ਆਉਂਦੇ, ਤਾਂ ਕਰਕੇ ਫਿਰ ਆਪਾਂ ਨੂੰ ਇਹ ਮੈਂ ਸੋਚਿਆ ਵੀ ਸਮਾ ਲੈਂਦੇ ਹਾਂ। ਚਲੋ ਚੀਜ਼ ਦੀ ਬੁਨਿਆਦ ਵੱਧ ਜਾਂਦੀ ਜਦੋਂ ਆਪਾਂ ਉਹਨੂੰ ਵੀ ਉਹਦੀ ਸਾਂਭ ਸੰਭਾਲ ਚੰਗੀ ਤਰ੍ਹਾਂ ਕਰਦੇ ਹਾਂ। ਅਤੇ ਹੁਣ ਚੀਜ਼ ਲੈਣ ਦੁਬਾਰਾ ਤਾਂ ਹਿੰਮਤ ਹੁੰਦੀ ਨਹੀਂ ਬੰਦੇ ਦੀ ਐਡੀ ਛੇਤੀ। ਹੁਣ ਚੀਜ਼ਾਂ ਬਹੁਤ ਮਹਿੰਗੀਆਂ ਆਉਂਦੀਆਂ ਜੀ, ਹਰ ਇੱਕ ਚੀਜ਼ ਫਰਨੀਚਰ ਦੀ ਹੋ ਗਈ ਲਾ ਲਓ, ਕੋਈ ਇਲੈਕਟ੍ਰੀਸ਼ਨ ਦੀ ਇਲੈਕਟ੍ਰਿਕ ਹੋ ਗਈ, ਉਹ ਸਾਰੀਆਂ ਚੀਜ਼ਾਂ ਮਹਿੰਗੀਆਂ ਹੀ ਆ ਜੀ। ਅਤੇ ਉਹਦੇ ਨਾਲੋਂ ਬਿਹਤਰ ਹੈ ਜੋ ਆਪਣੇ ਕੋਲ ਹੈਗਾ ਉਹਨੂੰ ਸਾਂਭ ਸੰਭਾਲ ਕੀਤੀ ਜਾਵੇ। ਅਤੇ ਜੀ ਟਾਈਮ ਹੋਣਾ ਆ 5:45 ਦਾ ਟਾਈਮ ਸੀਗਾ। ਫਿਰ ਇਹ ਪਹਿਲਾਂ ਨਹੀਂ, ਮੈਂ ਅੱਜ ਕਈ ਵੇਲੇ ਤਾਂ ਪਹਿਲਾਂ ਤੜਕਾ ਲਾ ਜਾਂਦੀ ਹੁੰਦੀ ਹਾਂ ਧਾਰਾਂ ਡੋਕੇ ਖਾਣ ਤੋਂ। ਫਿਰ ਇਹ ਮੈਂ ਕਿਹਾ ਕੋਲ ਸਿਮ ਜੇ 'ਤੇ ਹੌਲੀ ਹੌਲੀ ਬਣੀ ਜਾਊਗੇ, ਫਿਰ ਆਪਾਂ ਹੋਰ ਕੋਈ ਕੰਮ ਕਰੀ ਜਾਵਾਂਗੇ। ਪਿਆਜ਼ ਆਪਾਂ ਗ੍ਰੈਂਡ ਕਰ ਲਏ ਸੀਗੇ। ਫਿਰ ਇਹ ਸੀਗਾ ਵੀ ਚਲੋ ਮਸਾਲਾ ਵਿੱਚ ਜਦੋਂ ਬੈਂਗਣਾਂ ਦੇ ਭਰਿਆ ਜਾਊਗਾ। ਬਹੁਤ ਸਵਾਦ ਬਣੇ ਸੀਗੇ, ਖਾ ਕੇ ਦੇਖੇ। ਮੈਂ ਤਾਂ ਰੋਟੀ ਫਿਰ ਵੇਲੇ ਸਿਰ ਹੀ ਖਾ ਲੈਂਦੀ ਹੁੰਦੀ, 6:30 ਵਜੇ ਨਾਲ ਖਾ ਕੇ ਵਿਹਲੇ ਹੋ ਜਾਈਦਾ ਆ। ਜੇ ਲੇਟ ਰੋਟੀ ਖਾਓ ਫਿਰ ਮਗਰ ਦੁੱਧ ਪੀ ਲਓ, ਸਾਹ ਜਿਹਾ ਹੀ ਨਹੀਂ ਆਉਂਦਾ ਮੈਨੂੰ ਤਾਂ, ਪਤਾ ਨਹੀਂ ਹੋਰ ਤਰ੍ਹਾਂ ਹੁੰਦੀ ਰਹਿੰਦੀ ਫਿਰ। ਹੋਰ ਜੀ ਧੰਨਵਾਦ ਆ ਭੈਣ ਭਰਾਵਾਂ ਦਾ ਜੋ ਵੀ ਆਪਣੇ ਚੈਨਲ 'ਤੇ ਆਉਂਦੇ, ਵੀਡੀਓ ਨੂੰ ਦੇਖਦੇ ਆ, ਲਾਈਕ ਕਰਦੇ, ਸ਼ੇਅਰ ਕਰਦੇ, ਕਮੈਂਟ ਕਰਦੇ ਜੀ। ਬਹੁਤ ਬਹੁਤ ਧੰਨਵਾਦ ਆ। ਹੋਰ ਜੋ ਨਵੇਂ ਜੁੜੇ ਭੈਣ ਭਰਾ ਆ, ਉਹ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਜਿਨ੍ਹਾਂ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਲਓ ਜੀ, ਬੈਂਗਣ ਬਹੁਤ ਸੋਹਣੇ ਸੀਗੇ, ਲਹਿਰੇ ਜਿਹੇ, ਤਾਂ ਕਰਕੇ ਆਪਾਂ ਕੱਟ ਕੇ ਬਣਾਏ ਆ। ਜੇ ਵੈਸੇ ਹਾਰਡ ਜਿਹੇ ਹੁੰਦੇ, ਪੱਕੇ ਜਿਹੇ ਹੁੰਦੇ, ਫਿਰ ਤਾਂ ਉੱਦਾਂ ਆਲੂ ਪਾ ਕੇ ਬਣਾ ਲੈਣੇ ਸੀ। ਇੱਦਾਂ ਚੀਰੇ ਦੇ ਕੇ ਤਾਂ ਫਿਰ ਵਿੱਚ ਮਸਾਲਾ ਭਰ ਲਿਆ। ਲਓ ਜੀ, ਇੱਥੇ ਆਪਾਂ ਪਾਵਾਂਗੇ ਜੀਰਾ ਪਹਿਲਾਂ। ਜੀਰਾ ਪਾ ਕੇ ਤੇ ਫਿਰ ਨਾਲ ਹੀ ਪਿਆਜ਼ ਪਾ ਦਾਂਗੇ। ਲਸਣ ਥੋੜ੍ਹੇ ਜਿਹੇ ਚਾਰ ਕੁ ਪੋਥੀਆਂ ਸੀਗੀਆਂ, ਮੈਂ ਪਿਆਜ਼ਾਂ ਦੇ ਵਿੱਚ ਹੀ ਕਰ ਲਈਆਂ ਸੀ ਅੱਜ ਗ੍ਰੈਂਡ। ਕੀ ਉੱਥੇ ਹੁਣ ਵੱਖਰਾ ਵੱਖਰਾ ਭੁੰਨੀ ਜਾਣਾ, ਉਹਨਾਂ ਕੁ ਤਾਂ ਉੱਦਾਂ ਲੂਹ ਹੋ ਜਾਣਾ, ਕਿਉਂਕਿ ਬੈਂਗਣ ਗਰਮ ਹੁੰਦੇ ਆ ਬਤਾਊਂ ਅਤੇ ਇਹਦੇ ਵਿੱਚ ਲਸਣ ਮੈਂ ਘੱਟ ਹੀ ਪਾਉਂਦੀ ਹੁੰਦੀ ਹਾਂ।
ਜੀ ਕੱਲ੍ਹ ਕਿਸੇ ਭੈਣ ਨੇ, ਸ਼ਾਇਦ ਮੈਨੂੰ ਨਾਂ ਨਹੀਂ ਯਾਦ, ਮਨਪ੍ਰੀਤ ਸ਼ਾਇਦ, ਉਹਨਾਂ ਨੇ ਪੁੱਛਿਆ ਸੀ ਅਰਜਨ ਕੌਣ ਹੈ ਜੀ। ਅਰਜਨ ਸਾਡੇ ਹੈਲਪਰ ਦਾ ਬੇਟਾ ਆ ਜੀ। ਉਹ ਆਪ ਹੋਰ ਪਿੰਡ ਰਹਿੰਦੇ ਆ ਅਤੇ ਇਹ ਦੋ ਭਰਾ ਆ, ਇਹ ਸਾਡੇ ਕੋਲ ਇੱਥੇ ਰਹੇ ਸੀ ਨਿੱਕੇ ਹੁੰਦੇ, ਜਿੱਦਾਂ ਇੱਥੇ ਹੀ ਆ, ਅਤੇ ਫਿਰ ਸਾਡਾ ਵੀ ਚਲੋ ਜੀਅ ਲੱਗਾ ਆ। ਇੱਥੇ ਆ, ਸਾਡੇ ਕੋਲ ਹੀ ਆ ਇਹ, ਬੱਚਿਆਂ ਵਾਂਗੂ ਹੀ ਆ, ਸਾਡੇ ਕੋਲ ਰਹਿੰਦਾ ਸੀ, ਕਦੇ ਫਰਕ ਨਹੀਂ ਕੀਤਾ ਇੱਦਾਂ। ਅਤੇ ਬਾਕੀ ਇਹ ਆ ਜੇ ਮਾੜਾ ਮੋਟਾ ਹੱਥ ਪੱਲਾ ਕੰਮ ਦਾ ਮਰਵਾਉਂਦਾ ਆ ਅਤੇ ਕਰਾਉਂਦਾ ਨਾਲ, ਆਪਾਂ ਕਦੇ ਨਹੀਂ ਫਰਕ ਕੀਤਾ। ਉਹਦੇ ਡੈਡੀ ਨੂੰ ਉਹਦੀ ਦਈ ਦੇ ਆ ਪੈਸੇ, ਉਹ ਲੈ ਜਾਂਦੇ ਹੁੰਦੇ ਆ ਜਦੋਂ ਉਹਨਾਂ ਨੂੰ ਜ਼ਰੂਰਤ ਹੋਵੇ। ਅਤੇ ਇਹ ਇੱਥੇ ਰਹਿ ਕੇ ਖੁਸ਼ ਆ। ਇਹ ਹੈਗੇ ਆ 6-7 ਭੈਣ ਭਰਾ ਆ। ਚਲੋ ਇਹ ਇੱਥੇ ਮਾੜਾ ਮੋਟਾ ਇਹਨਾਂ ਨੂੰ ਸੋਹਣਾ ਕੱਪੜਾ ਲੀੜਾ, ਖਾਣਾ ਪੀਣਾ ਜੁੜਦਾ ਆ। ਫਿਰ ਇੱਦਾਂ ਮੇਰੇ ਕੋਲੋਂ ਸਿੱਖਦਾ ਆ ਪੜ੍ਹਨਾ ਵੀ। ਮੈਂ ਤਾਂ ਕਿਹਾ ਸਕੂਲ ਲੱਗ ਜਾ, ਕਹਿੰਦਾ ਨਹੀਂ ਸਕੂਲ ਨਹੀਂ ਜਾਣਾ, ਤੁਸੀਂ ਸਿਖਾ ਦਿਆ ਕਰੋ ਮੈਨੂੰ। ਐਤਕੀ ਕਿਹਾ ਸੀ ਇਹਦੀ ਐਡਮਿਸ਼ਨ ਕਰਾ ਦਿੰਦੇ, ਕਹਿੰਦਾ ਮੈਂ ਵੱਡਾ ਆ ਵਿੱਚ ਅਤੇ ਬੱਚੇ ਛੋਟੇ ਹੋਣੇ, ਮੈਨੂੰ ਹੋਰ ਤਰ੍ਹਾਂ ਹੋਣੀ। ਫਿਰ ਹੁਣ ਘਰੇ ਮੇਰੇ ਕੋਲ ਇੱਥੇ ਪੜ੍ਹ ਲੈਂਦਾ ਹੁੰਦਾ ਆ। ਲਓ ਜੀ, ਇੱਥੇ ਆਪਾਂ ਟਮਾਟਰ ਪਾ ਦਿੱਤੇ ਸੀ ਅਤੇ ਨਾਲ ਪਾ ਦਿੱਤਾ ਲੂਣ, ਕਿਉਂਕਿ ਜਦੋਂ ਲੂਣ ਪਾ ਲਓ ਫਿਰ ਟਮਾਟਰ ਛੇਤੀ ਹੋ ਜਾਂਦੇ। ਵੈਸੇ ਤਾਂ ਕੀਤੇ ਆ ਗ੍ਰੈਂਡ ਜਿਹੇ, ਫਿਰ ਵੀ ਚਲੋ ਛੇਤੀ ਤੜਕਾ ਹੋ ਜਾਂਦਾ। ਸਾਡੇ ਜਦੋਂ ਅਸੀਂ ਆਲੂ ਪਾ ਲਈਦੇ ਆ ਬਤਾਊਆਂ ਦੇ ਵਿੱਚ, ਫਿਰ ਅਰਜਨ ਖਾ ਲੂਗਾ ਆਲੂ ਪਾਏ ਤਾਂ ਮੈਂ ਖਾ ਲੂੰਗੀ। ਜੌਹਲ ਸਾਹਿਬ ਨੇ ਤਾਂ ਬਿਲਕੁਲ ਨਹੀਂ, ਨਾ ਉਹਨਾਂ ਨੂੰ ਆਲੂ ਇੱਦਾਂ ਪਸੰਦ ਆ, ਨਾ ਬੈਂਗਣ ਕੱਟ ਕੇ ਬਣਾਏ ਪਸੰਦ ਆ, ਬਸ ਭਰ ਕੇ ਇੱਦਾਂ ਮਸਾਲਾ। ਬੇਸ਼ੱਕ ਕਹਿੰਦਾ ਪਿਆਜ਼ ਵੀ ਨਾ ਪਾਇਆ ਕਰ, ਉੱਦਾਂ ਮਿਰਚ ਮਸਾਲਾ ਭਰ ਕੇ ਮਾੜਾ ਜਿਹਾ ਫਰਾਈ ਜਿਹਾ ਕਰਕੇ ਦੇ ਦਿਆ ਕਰ, ਮੈਨੂੰ ਤਾਂ ਸਵਾਦ ਲੱਗਦੇ ਆ ਇੱਦਾਂ। ਬਾਕੀ ਆਪੋ ਆਪਣੀ ਪਸੰਦ ਹੁੰਦੀ ਜੀ ਹਰ ਇੱਕ ਦੀ ਖਾਣ ਪੀਣ ਦੀ। ਅਤੇ ਚਲੋ ਇਹ ਵੀ ਹੁੰਦਾ ਆ ਵੀ ਜੇ ਰੱਜ ਕੇ ਰੋਟੀ ਨਾ ਖਾਧੀ, ਉਹਨਾਂ ਦੀ ਰੂਹ ਰਾਜੀ ਨਾ ਹੋਈ, ਤਾਂ ਫਿਰ ਕੰਮ ਕੀਤੇ ਦਾ ਫਾਇਦਾ ਵੀ ਕੀ ਹੈ। ਹੋਰ ਜੀ ਤੁਸੀਂ ਦੱਸਿਓ ਭੈਣ ਭਰਾ ਸਾਹਿਬ, ਘਰ ਪਰਿਵਾਰ ਸਭ ਦੇ ਰਾਜੀ ਖੁਸ਼ੀ ਜੀ? ਲਓ ਜੀ, ਇੱਥੇ ਬਾਹਰ ਦੁੱਧ ਲੈਣ ਵਾਲੇ ਵੀ ਆ ਗਏ ਸੀ ਭਾਜੀ ਹੁਣੀ, ਵਿੱਚ ਉਹਨਾਂ ਨੂੰ ਵੀ ਆਵਾਜ਼ ਦੇਣੀ ਪੈਂਦੀ ਸੀ ਵੀ ਹਾਂਜੀ ਆ ਜਾਓ, ਇੱਧਰ ਹੀ ਆ, ਮੈਂ ਪਾ ਦਿੰਦੀ, ਕੋਈ ਨਹੀਂ ਡੋਲਣੀਆਂ ਫੜਾ ਦਿਓ, ਦੁੱਧ ਪਾ ਦਿੰਦੇ ਹਾਂ। ਲਓ ਜੀ, ਮਸਾਲਾ ਦੇਖੋ ਬਹੁਤ ਸਵਾਦ ਬਣੇ, ਜਿੱਦਾਂ ਐਵੇਂ ਕਿਉਂ ਕਹੀਏ ਵੀ ਨਾ ਮਿਰਚ ਲੂਣ ਜ਼ਿਆਦਾ ਨਾ ਘੱਟ। ਅਤੇ ਲਓ ਜੀ, ਜੌਹਲ ਸਾਹਿਬ ਆ ਗਏ ਬਾਹਰ, ਤੁਹਾਨੂੰ ਮੋਟਰਸਾਈਕਲ ਦੀ ਆਵਾਜ਼ ਸੁਣਦੀ ਹੋਣੀ ਆ। ਤੇ ਇੱਥੇ ਆਪਾਂ ਬਤਾਊਂ ਵਿੱਚ ਪਾ ਦਾਂਗੇ। ਸੌਰੀ ਜੀ, ਮੈਂ ਬਤਾਊਂ ਵੀ ਕਹੀ ਜਾਂਦੀ, ਬੈਂਗਣ ਵੀ ਕਹਿ ਲਈਦਾ ਆ। ਤੇ ਆਪਣੀ ਦੇਸੀ ਬੋਲੀ ਤਾਂ ਇਹੀ ਹੈ ਵੀ ਬਤਾਊਂ ਸੱਦਦੇ ਆਪਾਂ। ਹੁਣ ਇਹ ਸਿਮ 'ਤੇ ਕਰਕੇ ਗੈਸ 'ਤੇ ਮੱਠੀ ਮੱਠੀ ਅੱਗ ਤਾਂ ਭਾਫ ਜਿਹੀ ਨਾ ਬਣੀ ਜਾਣੇ, ਇਹ ਬਹੁਤ ਸੋਹਣੇ ਬਣ ਜਾਂਦੇ ਆ। ਲਓ ਜੀ, ਮਸਾਲਾ ਆਪਾਂ ਇੱਦਾਂ ਮਸਾਲੇ ਦੇ ਵਿੱਚ ਇਹਨਾਂ ਨੂੰ ਐਨ ਰਲਾ ਦਿੱਤਾ ਆ ਤੇ ਮਸਾਲਾ ਇਹਨਾਂ ਦੇ ਇੱਦਾਂ ਕੜਛੀ ਦੇ ਨਾਲ ਉੱਪਰ ਕਰ ਦਾਂਗੇ, ਚੰਗੀ ਤਰ੍ਹਾਂ ਮਿਕਸ ਜਿਹਾ ਹੋ ਜਾਊਗਾ। ਜੀ ਆਪਾਂ ਹੁਣ ਇਹਨਾਂ ਨੂੰ ਢੱਕ ਕੇ ਤੇ ਜਿਹੜੇ ਦੋ ਭਾਂਡੇ ਹੈਗੇ ਉਹ ਧੋ ਦਾਂਗੇ। ਹੋਰ ਜੀ, ਜੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ, ਤਾਂ ਜੋ ਆਪਾਂ ਹੋਰ ਵੀਡੀਓ ਸੋਹਣੀਆਂ ਸੋਹਣੀਆਂ ਬਣਾ ਸਕੀਏ। ਚਲੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।